ਦੇਖੋ ਜੀ ਜਿਹੜੀ ਕੁਦਰਤ ਦੇ ਹੱਥ ਵਸ ਚੀਜ਼ਾਂ ਹੁੰਦੀਆਂ ਨੇ ਉੱਥੇ ਅਸੀਂ ਜਿੱਥੇ ਸਾਡਾ ਅਸੀਂ ਜਾਂ ਮੈਡੀਕਲ ਸਾਇੰਸ ਰੁਕ ਜਾਂਦੀ ਹੈ ਨਾ ਉੱਥੇ ਇੱਕ ਚੀਜ਼ ਸ਼ੁਰੂ ਹੁੰਦੀ ਹੈ ਦੁਆਵਾਂ ਔਰ ਸਿਆਣੇ ਅੱਜ ਤੋਂ ਨਹੀਂ ਸਦੀਆਂ ਤੋਂ ਹੀ ਕਹਿੰਦੇ ਆ ਨੇ ਜਿੱਥੇ ਦਵਾ ਕੰਮ ਨਹੀਂ ਕਰਦੀ ਉੱਥੇ ਦੁਆ ਕੰਮ ਕਰਦੀ ਹੈ ਸੋ ਇੱਕ ਸਾਡੀ ਮੈਡੀਕਲ ਸਾਇੰਸ ਹੈ ਕੁਦਰਤ ਦੀ ਸਾਇੰਸ ਹੈ ਉਹਨੂੰ ਪਤਾ ਨਹੀਂ ਕੀ ਮਨਜ਼ੂਰ ਹੁੰਦਾ ਕਿਹੜੇ-ਕਿਹੜੇ ਚਮਤਕਾਰ ਕਰ ਦਿੰਦਾ ਕੰਡੀਸ਼ਨ ਬਹੁਤ ਅੱਛੀ ਨਹੀਂ ਹੈ ਫਿਲਹਾਲ ਰਾਜਵੀਰ ਦੀ ਬਟ ਕਰੋੜਾਂ ਦੁਆਵਾਂ ਅਰਦਾਸਾਂ ਹੋ ਰਹੀਆਂ ਨੇ ਮੈਂ ਉੱਥੇ ਜਦੋਂ ਹਸਪੀਟਲ ਵੀ ਸੀ ਮੈਨੂੰ ਪਤਾ ਲੱਗਾ ਥੋੜੀ ਦੇਰ ਪਹਿਲਾਂ ਇੱਕ ਪਾਸਟਰ ਸਾਹਿਬ ਵੀ ਹੋ ਕੇ ਗਏ ਮੰਦਰਾਂ ਦੇ ਵਿੱਚ ਵੀ ਉਹਦੇ ਨਾਂ ਤੇ ਲੋਕਾਂ ਨੇ ਆਰਤੀਆਂ ਕਰਵਾਈਆਂ ਨੇ ਲੋਕਾਂ ਨੇ ਦੁਆਵਾਂ ਕੀਤੀਆਂ ਨੇ ਗੁਰਦੁਆਰਿਆਂ 'ਚ ਦੀਗਾਂ ਕਰਾਈਆਂ ਜਾ ਰਹੀਆਂ ਅਰਦਾਸਾਂ ਕਰਾਈਆਂ ਜਾ ਰਹੀਆਂ ਤੇ ਮੇਰੇ ਦੋਸਤ ਮਲੇਰਕੋਟਲੇ ਤੋਂ ਉਹ ਦੱਸਦੇ ਕਹਿੰਦੇ ਅਸੀਂ ਵੀ ਦੁਆਵਾਂ ਕਰ ਰਹੇ ਹਾਂ ਸਾਰੇ ਹਨ ਤੇ ਕੋਈ ਸੋਸ਼ਲ ਮੀਡੀਆ ਤੇ ਕੁਝ ਉਹਨਾਂ ਦੇ ਬਾਰੇ ਗਲਤ ਵੀ ਉਹਨਾਂ ਦੇ ਬੁਖੀਪੀਰ ਕਰਨਾ ਚਾਹਉਂਦੇ ਨਹੀਂ ਦੇਖੋ ਤੇ ਇਹ ਦੇਖੋ ਇਹ ਕਿੱਡੀ ਘਟੀਆ ਗੱਲ ਹੈ ਜੇ ਅਸੀਂ ਕਹਿ ਦਿੰਦੇ ਹਾਂ ਕਿ ਉਹ ਸੜਕਾਂ ਤੇ ਮੋਟਰਸਾਈਕਲਾਂ ਤੇ ਚਲਾਉਂਦੇ ਕਿਉਂ ਨੇ ਪੰਗੇ ਕਿਉਂ ਲੈ ਇਹਦਾ ਮਤਲਬ ਜਿਹੜੀ ਇਹ ਕੰਪਨੀਆਂ ਨੇ ਇੱਡੇ-ਇੱਡੇ ਵੱਡੇ ਬ੍ਰਾਂਡ ਬਣਾਏ ਨੇ ਬੇਵਕੂਫ ਥੋੜਾ ਨੇ ਜੀ ਮਤਲਬ ਕਿ ਅਸੀਂ ਆਪਣੀਆਂ ਕਮਜ਼ੋਰੀਆਂ ਕਿ ਸਾਡੇ ਕੋਲ ਇਨਫਰਾਸਟ੍ਰਕਚਰ ਨਹੀਂ ਉਦਾਂ ਦਾ ਹੈਗਾ ਜੀ ਸਰ ਸਾਡੇ ਕੋਲ ਅਸੀਂ ਸਾਡਾ ਇਨਫਰਾਸਟ੍ਰਕਚਰ ਇਦਾਂ ਦਾ ਨਹੀਂ ਇਸ ਕਰਕੇ ਬੰਦਾ ਆਪਣੇ ਸ਼ੌਕ ਮਾਰ ਲਵੇ ਹੈਨਾ ਜੀ ਇਦਾਂ ਫਿਰ ਪੈਰਾਗਲਾਈਡਿੰਗ ਜਿਹੜੀ ਉਹ ਬੰਦ ਕਰ ਦਿਓ ਹੈਨਾ ਜੀ ਇੰਨੇ-ਇੰਨੇ ਅਸੀਂ ਵਾਟਰ ਸਪੋਰਟਸ ਨੇ ਇੰਨੇ ਨਾ ਅਸੀਂ ਫਿਰ ਉਹ ਜੇ ਬੰਦ ਕਰ ਦਿਓ ਸਾਰਾ ਕੁਝ ਐਡਵੈਂਚਰ ਇੱਕ ਬਹੁਤ ਕਮਾਲ ਦੀ ਚੀਜ਼ ਆ ਔਰ ਵੱਡੇ ਵੱਡੇ ਬਿਜ਼ਨਸ ਸਿਰਫ ਐਡਵੈਂਚਰ ਦੇ ਸਿਰ ਤੇ ਚੱਲਦੇ ਪਏ ਨੇ ਪਰ ਲੋਕ ਇੱਥੋਂ ਟਿਕਟਾਂ ਲੈ ਕੇ ਜਹਾਜ਼ ਤੇ ਚੜ੍ਹ ਕੇ ਫੈਮਿਲੀ ਨਾਲ ਕਈ ਕੰਟਰੀਆਂ ਸਿਰਫ ਐਡਵੈਂਚਰ ਕਰਨ ਜਾਂਦੇ ਨੇ ਔਰ ਇਹ ਤੁਹਾਡੇ ਮਨ ਤੇ ਸ਼ੌਕ ਨੇ ਇਨਫਰਾਸਟ੍ਰਕਚਰ ਅਗਰ ਨਈ ਸਰਕਾਰਾਂ ਤੋਂ ਦੇ ਪਾ ਰਹੀਆਂ ਤੇ ਅਸੀਂ ਕਿਸੇ ਨੂੰ ਕਹੀਏ ਵੀ ਮੋਟਰਸਾਈਕਲ ਕਿਉਂ ਚਲਾਉਂਦਾ ਔਰ ਦੂਜੀ ਗੱਲ ਜਿਹੜੀ ਇੰਪੋਰਟੈਂਟ ਹੈ ਯਾਦ ਰੱਖਿਓ ਉਹਦੀ ਗੱਲ ਤਾਂ ਹੋ ਰਹੀ ਹੈ ਕਿਉਂਕਿ ਉਹਨੂੰ ਲੋਕ ਜਾਣਦੇ ਨੇ ਉਹ ਸੈਲੀਬ੍ਰਿਟੀ ਹੈ ਆ ਜਿਹੜੇ ਵਿਚਾਰੇ ਇੱਥੇ 50000 ਰੁਪਏ ਵਾਲੇ ਮੋਟਰਸਾਈਕਲ ਤੇ ਰੁਪਾਸ ਥੱਲੇ ਦਰੜੇ ਜਾਂਦੇ ਨੇ ਉਹ ਘਰੋਂ ਮੋਟਰਸਾਈਕਲ ਚਲਾਉਣਾ ਆਏ ਸੀ ਜਾਂ ਸਟੰਟ ਕਰਨ ਆਏ ਸੀ ਇਹ ਕੋਈ ਦਾ ਸਟੰਟ ਨਾਲ ਜਾਂ ਕਿਸੇ ਚੀਜ਼ ਨਾਲ ਕੋਈ ਲੈਣ ਦੇਣ ਨਹੀਂ 인ਫਰਾਸਟ੍ਰਕਚਰ ਮਾੜਾ ਕੰਟਰੋਲ ਹੈ ਨਹੀਂ ਸਾਡੇ ਟ੍ਰੈਫਿਕ ਰੂਲਸ ਨੂੰ ਅਸੀਂ ਲਾਗੂ ਨਹੀਂ ਕਰਾ पाए ਔਰ ਜਿਹੜੇ ਵੀ ਇਹ ਕਹਿੰਦੇ ਨੇ ਕਿ ਮੋਟਰਸਾਈਕਲ ਦਾ ਐਕਸੀਡੈਂਟ ਹੋ ਗਿਆ ਤਾਂ ਉਹ ਇਸ ਗੱਲ ਤੇ ਕਿਉਂ ਨਹੀਂ ਗੱਲ ਕਰਦੇ ਕਿ ਜੋ ਸਾਨ ਜਿਹੜੇ ਸੜਕ ਤੇ ਦੋ ਨਾਲ ਲੜਦੇ ਹੁੰਦੇ ਬਿਲਕੁਲ ਬਿਲਕੁਲ ਠੀਕ ਹੈ ਨਾ ਤਾਂ ਕਸੂਰ ਕਿਧਾ ਗਿਆ ਸੀ ਉਹ ਚੀਜ਼ਾਂ ਕੰਟਰੋਲ ਨਹੀਂ ਕਰ ਪਾਰੇ ਇੱਕ ਚੰਗਾ ਪਲਾ ਸ਼ਰੀਫ ਬੰਦਾ ਮੈਂ ਕਹਿੰਦਾ ਕੋਈ 20 ਦੀ ਸਪੀਡ ਤੇ ਜਾਣ ਵਾਲਾ ਵੀ ਜਿਹਦੇ ਵਿੱਚ ਆ ਕੇ ਕਿਸੇ ਨੇ ਸਾਈਕਲ ਤੇ ਜਾਂਦੇ ਨੂੰ ਸਾਨ ਚੁੱਕ ਕੇ ਉਹ ਮਾਰਦਾ ਜੀ ਜੀ ਹੈਨਾ ਜੀ ਉਹਦਾ ਕੀ ਕਸੂਰ ਹੁੰਦਾ ਪੈਦਲ ਜਾਂਦੇ ਨੂੰ ਪਿੱਛੋਂ ਆ ਕੇ ਹਜ਼ਾਰਾਂ ਵੀਡੀਓ ਰੋਜ਼ ਦੇਖੀ ਦੀਆਂ ਸੋ ਸਾਡੀਆਂ ਇਨਫਰਾਸਟ੍ਰਕਚਰ ਦੀਆਂ ਔਰ ਸਿਸਟਮ ਦੀਆਂ ਕਮਜ਼ੋਰੀਆਂ ਨੇ ਅਸੀਂ ਉਹਨਾਂ ਤੇ ਬਣ ਮੈਂ ਉਹਨੂੰ ਬਹੁਤ ਸਾਲਾਂ ਤੋਂ ਜਾਣਨਾ ਬਹੁਤ ਹੀ ਕਾਮ ਕੁਆਇਟ ਸ਼ਾਲੀਨਤਾ ਨਾਲ ਜ਼ਿੰਦਗੀ ਜੀਣ ਵਾਲਾ ਬੰਦਾ ਹੈ ਸ਼ੌਕ ਪਰ ਸਾਰਿਆਂ ਨੂੰ ਹੁੰਦਾ ਜੇ ਰੇਸਿੰਗ ਬੜੀ ਗੱਲ ਕਰੋ ਤਾਂ ਕੋਈ ਰੇਸ ਤੇ ਥੋੜਾ ਜੀ ਉਦੋਂ ਵੀ 500 ਤੇ ਜਾਂਦਾ ਵੀ ਅਸੀਂ ਜੀ ਸਰ ਉਹ ਜਿੱਥੇ ਜਿੱਦਾਂ ਦੀ ਸੜਕ ਆ ਉਹ ਤਾਂ 30 40 50 ਤੋਂ ਵੱਧ ਉਸੇ ਸਪੀਡ ਹੀ ਨਹੀਂ ਉੱਥੇ ਹੋ ਸਕਦੀ ਔਰ ਵੈਸੇ ਵੀ ਇਹ ਸ਼ੌਂਕ ਹੈ ਐਡਵੈਂਚਰ ਜੇ ਫਿਰ ਤੇ ਫਾਰਮੂਲਾ 1 ਰੇਸ ਬੰਦ ਕਰ ਦੋ ਜੀ ਫਿਰ ਆਪਾਂ ਕਿਉਂ ਕਰਾਨੇ ਹਨ ਹਣਾ ਸੀ ਫਾਰਮੂਲਾ ਬਣਾਤੀ ਨੂੰ ਤਕਰੀਬਨ ਸਾਰੀ ਇੰਡਸਟਰੀ ਤੇ ਕੱਟੀ ਸੀ ਬੋਡੀ ਤੋਂ ਇਹਨਾਂ ਵੱਲੋਂ ਅਪੀਲ ਕੀਤੀ ਗਈ ਹੈ ਵੀ ਸਾਰੇ ਜਣੇ ਰਾਤ ਦਾ ਦਾਜ ਜੂਰ ਕਰੋ ਹਾਂ ਉਹ ਤਾਂ ਸੀ ਕਿ 72 72 ਘੰਟੇ ਦਾ ਜਿਹੜਾ ਇੱਕ ਡਾਕਟਰ ਨੇ ਅਲਟੀਮੇਟਮ ਦਿੱਤਾ ਹੋਇਆ ਸੀ ਉਸ ਕਰਕੇ ਸੀਗਾ ਕਿ ਉਹ 3rd ਨਾਈਟ ਬੜੀ ਕ੍ਰਿਟੀਕਲ ਸੀਗੀ ਤਾਂ ਸਭ ਇਹੀ ਦੁਆਵਾਂ ਕਰ ਰਹੇ ਸੀ ਕਿ ਵਾਹਿਗੁਰੂ ਕਿਰਪਾ ਕਰਨ ਤੇ ਆ ਸਮਾਂ ਲੰਘ ਜਾਏ ਤੇ ਮੈਨੂੰ ਲੱਗਦਾ ਕਿ ਉਹ ਸਮਾਂ ਲੰਘ ਗਿਆ ਤੇ ਹੁਣ ਵਾਹਿਗੁਰੂ ਸ਼ਾਇਦ ਇਸ ਤੋਂ ਬਾਅਦ ਕਿਰਪਾ ਕਰੇ ਹਾਂਜੀ ਹਾਂਜੀ ਮੈਂ ਪਰਿਵਾਰ ਨੂੰ ਤਾਂ ਮਿਲਿਆ ਪਰ ਹੁਣ ਉਹ ਪੁੱਤਰ ਚਾਰੇ ਉੱਤੇ ਉਦਾਂ ਬੇਸੁੱਧ ਨੇ ਉਹਨਾਂ ਨਾਲ ਤਾਂ ਕੀ ਆਪਾਂ ਸੰਪਰਕ ਕਰ ਸਕਦੇ ਹਾਂ ਪਰ ਮੈਂ ਦੇਖਿਆ ਸੀ ਕਿ ਲੋਕਾਂ ਦੀਆਂ ਦੁਆਵਾਂ ਸਦਕਾ ਰਾਜਵੀਰ ਜਵੰਦਾ ਉਹਨਾਂ ਦੇ ਜਤਾਰੰ ਪਤਨੀ ਹੈ ਉਹ ਕਾਫੀ ਹੌਸਲੇ ਵਿੱਚ ਸੀਗੇ ਔਰ ਅੰਦਰ ਇੱਕ ਸਕੂਨ ਦੀ ਭਾਵਨਾ ਸੀ ਕਿ ਇੰਨੀਆਂ ਕਰੋੜਾਂ ਰਤਾਸਾਂ ਆਉਂਦੀਆਂ ਮਹਾਰਾਜ ਦੀ ਕਿਰਪਾ ਕਰਦੀ ਹੈ